ਕਸਬਾ ਘੱਗਾ ਦੇ ਵਿੱਚ ਇੱਕ ਵਾਰਦਾਤ ਹੋਈ ਹੈ ਬੀਤੀ ਰਾਤ। ਇੱਕ ਮਕਾਨ ਔਰ ਦੁਕਾਨ ਇਕੱਠੀ ਹੈ, ਨੀਚੇ ਦੁਕਾਨ ਹੈ, ਉੱਪਰ ਮਕਾਨ ਦਾ ਮਾਲਿਕ ਰਹਿੰਦਾ ਹੈ ਔਰ ਇਸ ਮਾਮਲੇ ਦੇ ਵਿੱਚ ਲਗਾਤਾਰ ਪੁਲਿਸ ਤਹਿਕੀਕਾਤ ਵੀ ਕਰ ਰਹੀ ਹੈ। ਪੁਲਿਸ ਨੇ ਰਾਤ ਦੀ ਹੀ ਜਿਸ ਟਾਈਮ ਇਨਫੋਰਮੇਸ਼ਨ ਮਿਲੀ ਹੈ, ਉਹਦੇ ਬਾਅਦ ਜਾਂਚ ਸ਼ੁਰੂ ਕਰਤੇ, ਟੀਮਾਂ ਬਣਾ ਦਿੱਤੀ ਗਈਆਂ, ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਲੇਕਿਨ ਲੋਕਾਂ ਦੇ ਵਿੱਚ ਸਹਿਮ ਹੈ ਵੀ ਇਸ ਤਰ੍ਹਾਂ ਹੀ ਘਟਨਾ, ਘਰ ਦੇ ਵਿੱਚ ਦਾਖਲ ਹੋ ਕੇ ਰਿਵਾਲਵਰ ਬੰਦ ਹਥਿਆਰ ਦਿਖਾ ਕੇ ਨਗਦੀ ਲੂਟ ਕੇ ਲੈ ਜਾਣਾ, ਕਿੰਨੀ ਚਿੰਤਾ ਦਾ ਵਿਸ਼ਾ ਹੈ। ਪੁਲਿਸ ਅਧਿਕਾਰੀ ਦਰਸ਼ਨ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਤਹਿਕੀਕਾਤ ਕੀਤੀ ਜਾਏ, ਟੀਮਾਂ ਗਠਿਤ ਕੀਤੀਆਂ, ਛਾਪੇਮਾਰੀ ਕੀਤੀ ਜਾਏ, ਹਰ ਵਿਅਕਤੀ ਨੂੰ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਕਦ ਕਥਿਤ ਆਰੋਪੀ ਕਾਬੂ ਆਣਗੇ, ਸਮੇਂ ਦੱਸੇਗਾ।
ਕੋਈ ਦੁਕਾਨਾਂ ਬੰਦ ਕਰਦੇ ਹੱਕ 'ਚ ਨਹੀਂ ਬਿਲਕੁਲ। ਪੁਲਿਸ ਬਹੁਤ ਸਹਿਯੋਗ ਦੇ ਰਹੀ ਹੈ ਸਾਡਾ।
ਕੋਈ ਵੀ ਗਲਤ ਅਫਵਾਹ ਨਾ ਫੈਲਾਓ ਬਸ।
ਆਪਕਾ ਹਾਂ, ਤੁਸੀਂ ਕਿੱਥੇ ਰਹਿੰਦੇ ਹੋ?
ਅੰਕੁਸ਼ ਹੈ ਜੀ। ਸਮਾਣੇ ਜੀ।
ਹਾਂ, ਇਹ ਆਪਣਾ ਕੀ ਰਿਸ਼ਤੇਦਾਰੀ ਇੱਥੇ?
ਇਹ ਮੇਰੇ ਸਹੁਰਾ ਸਾਹਿਬ ਨੇ ਜੀ।
ਹਾਂ, ਕੀ ਘਟਨਾ ਹੋਈ ਹੈ, ਕਿੰਨਾ ਕੁ ਪੈਸਾ ਲੈ ਗਏ?
ਇਹ ਅਠਾਈ ਤੋਂ ਤੀਹ ਲੱਖ ਲੈ ਗਏ ਜੀ। ਸਾਡਾ ਬੇਟਾ ਪੀਜੀਆਈ 'ਚ ਦਾਖਲ ਹੈ, ਉਹਨੂੰ ਪੀਜੀਆਈ ਵਾਲਿਆਂ ਨੇ ਜਵਾਬ ਦੇ ਦਿੱਤਾ ਸੀ, ਦਿੱਲੀ ਲੈ ਕੇ ਜਾਣਾ ਸੀਗਾ ਅੱਜ ਜੀ। ਉਹਦੇ ਵਾਸਤੇ ਪੈਸੇ ਇਕੱਠੇ ਕਰੇ ਹੋਏ ਸੀਗੇ ਦੋ ਤਿੰਨ ਦਿਨਾਂ ਤੋਂ। ਤਾਂ ਤਿੰਨ ਬੰਦੇ ਆਏ, ਉਹਨਾਂ ਨੂੰ ਪਤਾ ਸੀਗਾ ਵੀ ਇਹਨਾਂ ਕੋਲ ਇੰਨਾ ਕੈਸ਼ ਪਿਆ। ਉਹਨਾਂ ਨੂੰ ਬੰਨ੍ਹਤਾ, ਮੂੰਹ ਬੰਨ੍ਹਤਾ, ਹੱਥ ਬੰਨ੍ਹਤੇ ਅਤੇ ਫਿਰ ਕਹਿੰਦੇ ਵੀ ਪੈਸੇ ਕੱਢੋ, ਸਾਨੂੰ ਪਤਾ ਤੁਹਾਡੇ ਕੋਲ ਕੈਸ਼ ਹੈਗਾ, ਅਤੇ ਉਹ ਲੁੱਟ ਕੇ ਲੈ ਗਏ ਜੀ ਸਾਰਾ ਕੁਛ।
ਰਾਤ ਕਿੰਨੇ ਵਜੇ ਦੱਸਿਆ ਤੁਹਾਡੇ ਸੱਸ ਨੇ?
ਦੋ ਵਜੇ ਜੀ। ਕੈਮਰੇ ਵਿੱਚ ਬਸ ਆਇਆ ਜੀ ਇੱਧਰ ਅ, ਸਕੂਲ ਆ, ਸਕੂਲ ਦੇ ਵਿੱਚ ਭੱਜਦੇ ਆਏ ਨੇ ਬਸ, ਹੋਰ ਨਹੀਂ ਕੁਛ ਪਤਾ ਲੱਗਿਆ ਜੀ।
ਤੁਹਾਡੇ
ਬਹੁਤ ਮਾੜਾ ਹੋਇਆ ਜੀ, ਬਹੁਤ ਮਾੜਾ। ਇਹ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਹੁੰਦੀਆਂ ਆਈਆਂ ਨੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਉਰੇ ਕੋਈ ਨਾ ਕੋਈ ਸਿਕਿਉਰਿਟੀ ਲਾ ਕੇ ਇਹਦਾ ਇੰਤਜ਼ਾਮ ਕੀਤਾ ਜਾਵੇ। ਕੋਈ ਸੇਫਟੀ ਨਹੀਂ ਹੈ ਜੀ ਕਿਸੇ ਬੰਦੇ ਦੀ, ਇਹ ਤਾਂ ਬਹੁਤ ਔਖਾ ਹੋ ਰਿਹਾ ਇਸ ਚੀਜ਼ ਦਾ।
ਕੀ ਹੈ ਜੀ, ਅਸੀਂ ਇਹੀ ਕਹਿ ਰਹੇ ਹਾਂ ਵੀ ਇਹ ਜਿਹੜੀ ਦੁਰਘਟਨਾ ਹੋਈ ਹੈ, ਇਦੋਂ ਉੱਤੇ ਹੋਰ ਦੁਰਘਟਨਾ ਕੀ ਹੋਊਗੀ? ਇਦੋਂ ਉੱਤੇ ਹੋਰ ਦੁਰਘਟਨਾ ਜੇ ਹੁਣ ਆਪਣੇ ਬਾਜ਼ਾਰ ਜਾਂ ਆਪਣੇ ਡੇਰਿਆਂ 'ਚ ਜਾਂ ਕਿਤੇ ਹੋਰ ਵਗ ਜਾਂਦੇ, ਇਹ ਤਾਂ ਬਹੁਤ ਕੁਛ ਹੈ। ਥਾਣਾ ਜਮੀ ਨੇੜੇ ਆ ਆਪਣੇ, ਥਾਣਾ ਜਮੀ ਨੇੜੇ ਆ, ਨਜ਼ਦੀਕ ਹੈ।
ਥਾਣਾ ਕਿੰਨੀ ਦੂਰ ਹੋਣਾ? ਥਾਣਾ ਕਿੰਨੀ ਦੂਰ ਹੈ?
ਪੰਜ ਸੌ ਮੀਟਰ ਦੇ, ਦੋ ਸੌ ਗਜ ਦੀ ਹੋ ਜਾਂ ਪੰਜ ਸੌ ਮੀਟਰ ਤੇ ਲਾ ਲਓ ਜੀ।
ਰਾਤ ਨੂੰ ਪੁਲਿਸ
ਨਹੀਂ ਆ ਹੁੰਦੀ ਹੈ ਜੀ, ਹੁੰਦੀ ਹੈ। ਇਹ ਪਤਾ ਕੀ ਚੱਕਰ ਆ, ਜੇ ਪੁਲਿਸ ਵਾਲਾ ਤਾਂ ਨਹੀਂ ਸੌਂਦਾ ਤਾਂ ਪਿੰਡ ਵਾਲਿਆਂ ਨੂੰ ਉਠਾ ਲੈਣਾ, ਪਿੰਡ ਵਾਲਿਆਂ ਨੂੰ ਖੜੇ ਕਰ ਲੈਣਾ ਵੀ ਸਾਡੇ ਤੋਂ ਨਹੀਂ ਕੁਛ ਬਣਦਾ, ਅਸੀਂ ਨਾਲ ਵੀ ਤੁਸੀਂ ਨਾਲ ਤੁਰੋ ਸਾਡੇ, ਜੇ ਕੁਛ ਨਾ ਕੁਛ ਤਾਂ ਹੋਵੇ ਇਹ ਕੰਮ ਵੀ ਲੈ ਵੀ ਤੁਸੀਂ ਸਾਡੇ ਨਾਲ ਤੁਰੋ ਜੇ ਸਾ- ਸਾ- ਸਾਨੂੰ ਕੌਣ। ਇਹ ਤਾਂ ਹੁਣ ਕੀ ਪਤਾ ਲੱਗਦਾ ਜੀ ਕੌਣ ਲੋਕ।
ਮੈਨੀ ਸਾਹਿਬ, ਤੁਹਾਡਾ ਕੀ ਕਹਿਣਾ ਹੈ ਇਹ ਘਟਨਾ ਹੋਈ ਹੈ?
ਸਾਡਾ ਕਹਿਣਾ ਹੈ, ਇੱਕ ਹਫ਼ਤੇ ਤਿੰਨ ਚੋਰੀਆਂ ਹੋ ਗਈਆਂ। ਪਹਿਲਾਂ ਚੋਰੀ ਦਾ ਅਣਗੌਲ ਕਰਕੇ ਚਲੋ, ਇੱਕ ਇਹਨਾਂ ਦਾ ਹੋਣਦਾਰ ਬੱਚਾ ਪੀਜੀਆਈ ਦਾਖਲ ਪਿਆ ਹੈ। ਇਹਨਾਂ ਨੂੰ ਪਤਾ ਸੀ ਚੋਰਾਂ ਨੂੰ, ਜਿਹਨੇ ਵੀ ਕਿ ਭੇਜ ਦਿੱਤਾ ਹੈ ਵੀ ਇਹਨਾਂ ਕੋਲ ਅਠਾਈ ਤੀਹ ਲੱਖ ਇਕੱਠਾ ਕਰਿਆ ਹੈ। ਸਾਰਿਆਂ ਨਾਲੋਂ ਵੱਡੀ ਦੁੱਖ ਦੀ ਘਟਨਾ ਹੈ ਵੀ ਵੀ ਸ਼ਹਿਰ ਦੇ ਵਿੱਚ ਮੇਨ ਪਿੰਡ ਰਸਤਾ ਜਾਂਦਾ ਜੀ, ਇਹ ਰਸਤੇ ਵਿੱਚੋਂ ਨਜ਼ਦੀਕ ਪੰਜ ਸੌ ਮੀਟਰ ਦੇ ਥਾਣਾ ਹੈ, ਕੋਈ ਪੈਟਰੋਲਿੰਗ ਹੁੰਦੀ ਬਚਾਅ ਹੋ ਸਕਦਾ ਸੀ। ਫੁੱਲ ਅਸੀਂ ਨਕੰਦੀ ਕਰਦੇ ਹਾਂ।
ਕਿਸ ਚੀਜ਼ ਚ ਆਏ? ਕੋਈ ਸੀਸੀਟੀਵੀ ਚ ਆਈ ਆਈ ਹੈ ਸਾਹਮਣੇ?
ਸੀਟੀ ਕੈਮਰੇ ਚ ਆਏ, ਨਗਰ ਕੌਂਸਲ ਦੇ ਕੈਮਰੇ ਆਏ ਨੇ, ਉਹ ਕੈਮਰਿਆਂ ਦੇ ਵਿੱਚ ਤਿੰਨ ਬੰਦੇ ਫੋਟੋ ਆਈ ਹੈ। ਇੱਕ ਨਾ ਮੋਬਾਈਲ ਚੋਰੀ ਕਰਕੇ ਮੋਬਾਈਲ ਸਟੇਡੀਅਮ ਲੱਭ ਗਿਆ।
ਜਿਹੜੇ ਇਸ- ਇਸ ਘਰ ਦੇ ਮਾਲਿਕ ਹੈ, ਉਹ ਵੀ ਆ ਗਏ।
ਜੀ ਕੁਮਾਰ ਬ- ਬੱਚਾ ਮੇਰਾ ਭਤੀਜਾ ਬਿਮਾਰ ਹੈ ਵੀ ਉੱਥੇ ਚੰਡੀਗੜ੍ਹ ਦਾਖਲ ਹੈ ਬੱਤੀ ਦੇ ਵਿੱਚ।
ਹਾਂ।
ਰਾਤ ਨੂੰ ਨੌ ਵਜੇ ਦੁਕਾਨ ਬੰਦ ਕਰਕੇ ਜੀ ਰੋਟੀ ਪਾਣੀ ਖਾ ਕੇ ਸੋ ਗਏ ਸੀਗੇ।
ਹੂੰ ਹੂੰ
ਰਾਤ ਨੂੰ ਦੋ ਸਵਾ ਦੋ ਵਜੇ ਇੱਧਰ ਵਿੰਡੋ ਬਣੀ ਹੋਈ ਹੈ ਜੀ, ਉਹ ਬਾਥਰੂਮ ਵਾਲੀ ਉੱਪਰ ਉਹਦੇ ਵਿੱਚ ਦੀ ਤਿੰਨ ਬੰਦੇ ਪਿਸਟਲ ਲੈ ਕੇ ਵੜ ਗਏ।
ਜੀ, ਜੀ, ਦੇਖੀ। ਤੁਹਾਨੂੰ ਅੱਗੇ
ਨਹੀਂ, ਜਦੋਂ ਅੰਦਰ ਬੜੇ ਪਿਸਟਲ ਲੈ ਕੇ ਉਹ ਬਾਥਰੂਮ ਦੇ ਵਿੱਚ ਖੜਕਾ ਹੋਇਆ ਜੀ। ਮੈਂ ਬਾਥਰੂਮ ਦੀ ਉਹ ਖੋਲੀ ਜੀ ਕਿੱਲੀ ਤੇ ਉਹਨਾਂ ਨੇ ਤਿੰਨਾਂ ਨੇ ਮੈਨੂੰ ਦਬੋਚ ਲਿਆ ਜੀ। ਉਹਨਾਂ ਦਾ ਅਸਲਾ ਸੀ ਜੀ ਉਸ।
ਦੋ ਕਿੰਨੇ ਕੁ ਕਿੰਨੇ ਕੁ ਬੰਦੇ ਹਥਿਆਰ ਹੋਣਾ?
ਅਸਲਾ ਸੀ ਜੀ, ਨਹੀਂ ਪਤਾ ਕੀ ਸੀਗਾ।
ਕਿੰਨੇ ਬੰਦੇ ਥੇ ਤੇ ਕਿੰਨਾ ਪੈਸੇ ਲੈ ਗਏ ਤੁਹਾਡਾ?
ਮੇਰੇ ਜੀ ਅਠਾਈ ਤੀਹ ਲੱਖ ਰੁਪਏ ਲੈ ਗਏ।
ਨਗਦ ਕੈਸ਼?
ਕੈਸ਼।
ਕੈਸ਼। ਹੋਰ ਕੁਝ ਸੋਨਾ ਗਹਿਣੇ?
ਨਾ, ਉਹਨਾਂ ਨੇ ਮੇਰੇ ਤੋਂ ਕੈਸ਼ ਲੈ ਗਏ। ਉਹਨਾਂ ਕਹਿੰਦੇ ਵੀ ਜਲਦੀ ਜਲਦੀ ਸਾਨੂੰ ਪੈਸੇ ਦੇ ਦਿਓ, ਅਸੀਂ ਇੱਕ ਵਾਰ ਰਾਤ ਹਲੇ ਹੋਰ ਕਰਨੀ ਹੈ, ਕਹਿੰਦੇ ਜਲਦੀ ਪੈਸੇ ਦੇ ਦਿਓ। ਮੂੰਹ ਸਾਰਿਆਂ ਦੇ ਢਕੇ ਹੋਏ ਸੀ, ਕੱਲੀਆਂ ਅੱਖਾਂ ਨੰਗੀਆਂ ਸੀ ਜੀ, ਟੋਪੀਆਂ ਲੈ ਰੱਖੀਆਂ ਸੀ, ਮਫਲਰ ਬੰਨੇ ਹੋਏ ਸੀਗੇ ਜੀ।
ਮੂੰਹ ਢੱਕ ਰੱਖ- ਇਹ ਜਿਹੜੀ ਘਟਨਾ ਕੀ ਇਨਫੋਰਮੇਸ਼ਨ ਕਿੰਨੇ ਵਜੇ ਆਈ ਤੁਹਾਡੇ ਕੋਲ?
ਸਾਢੇ ਕੁ ਚਾਰ ਵਜੇ ਸਾਡੇ ਬਲਵਿੰਦਰ ਸਿੰਘ।
ਸਾਢੇ ਚਾਰ ਸਵੇਰੇ। ਤੇ ਪਾਰਟੀ ਪੈਟਰੋਲਿੰਗ ਤੇ ਸੀ?
ਪਾਰਟੀ ਪੈਟਰੋਲਿੰਗ ਐਐਸਆਈ ਬਲਵਿੰਦਰ ਸਿੰਘ ਸਾਡਾ ਤੇ ਦੋ ਮੁਲਾਜ਼ਮ ਹੋਰ ਪੈਟਰੋਲਿੰਗ ਤੇ ਸੀ ਜੀ।
ਕੋਈ ਸੀਸੀਟੀਵੀ ਵਗੈਰਾ ਚੈੱਕ ਕਰੇ ਹੁਣ ਤੱਕ?
ਹਾਂ, ਸਭ ਕੁਝ ਜਾਰੀ ਹੈ ਜੀ।
ਹਾਂ।
ਸੀਸੀ ਕੈਮਰੇ ਵੀ, ਸ਼ੱਕੀ ਪੁਰਸ਼ ਵੀ ਸਾਰਾ ਅਸੀਂ ਚੱਕ ਕੇ ਉਹਨਾਂ ਤੋਂ ਪੁੱਛਗਿੱਛ ਕਰਾਂ, ਸੀਸੀ ਕੈਮਰੇ ਵੀ ਕੈਮਰੇ ਨਾ, ਸਾਰੀ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਹਰ ਪੱਖ ਤੋਂ ਕਰ ਰਹੇ ਹਾਂ।
ਇਹਨਾਂ ਕਾ ਬੰਦਾ ਵੀ ਹੋ ਸਕਦਾ ਕੋਈ?
ਇਹ ਤਾਂ ਦੌਰਾਨੇ ਇਨਵੈਸਟੀਗੇਸ਼ਨ ਹੀ ਪਤਾ ਚੱਲੂਗੀ ਵੀ ਕੀ ਕਾਰਨ ਸੀਗਾ, ਕੌਣ ਬੰਦੇ ਨੇ ਜੀ, ਤੇ ਅਸੀਂ ਜਲਦੀ ਦੋਸ਼ੀ ਗ੍ਰਿਫਤਾਰ ਕਰ ਲਾਂਗੇ। ਉਹ ਐਸਆਈ ਬਲਵਿੰਦਰ ਸਿੰਘ ਪਾਸ ਉਹਨਾਂ ਨੇ ਸਟੇਟਮੈਂਟ ਲਿਖਾਈ ਹੈ ਤੇ ਉਹ ਮੈਂ ਤੁਹਾਨੂੰ ਦੱਸ ਦਾਂਗਾ ਬਾਅਦ ਦੇ ਵਿੱਚ ਚੈੱਕ ਕਰਕੇ।
ਠੀਕ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.